ਦੋਸਤੋ, ਮੈਂ Gurjinder Singh Bhangu. ਇਸ ਵੇਲੇ ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਦੇ ਉੱਪਰ ਤੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਲੌਂਗੋਵਾਲ ਸਾਹਿਬ ਨੇ। ਲੌਂਗੋਵਾਲ ਸਾਹਿਬ, ਕੀ ਪ੍ਰੋਗਰਾਮ ਅੱਗੇ ਦਾ ਹੋਣਾ?
ਦੇਖੋ, ਪ੍ਰੋਗਰਾਮ ਦਿੱਲੀ ਕੂਚ ਕਰੋ ਦਾ ਐਲਾਨ ਕੀਤਾ ਹੋਇਆ ਹੈ, ਉਸੇ ਤਰ੍ਹਾਂ ਡਟੇ ਹੋਏ ਆ। ਕੱਲ 11 ਵਜੇ ਤੋਂ ਲੈ ਕੇ ਕਰੀਬ ਰਾਤ ਦੇ 12 ਵਜੇ ਤੱਕ ਅਥਰੂ ਗੈਸ ਦੇ ਗੋਲੇ, ਨਾਲ ਦੀ ਨਾਲ ਪਲਾਸਟਿਕ ਦੀਆਂ ਗੋਲੀਆਂ, ਇੱਥੋਂ ਤੱਕ ਕਿ ਇੰਨਾ ਅਤਿਆਚਾਰ ਕੀਤਾ ਕੇਂਦਰ ਦੀ ਸਰਕਾਰ ਤੇ ਖੱਟਰ ਦੀ ਸਰਕਾਰ ਨੇ ਕਿ ਪੂਰੀ ਦੁਨੀਆ ਦੇ ਸਾਹਮਣੇ ਜਿਹੜੀ ਸਰਕਾਰ ਕੇਂਦਰ ਦੀ ਇਹ ਵਾਅਦੇ ਕਰਦੀ ਹੁੰਦੀ ਸੀ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਕਿ ਭਾਰਤ ਦੇ ਅੰਦਰ ਸਭ ਤੋਂ ਵੱਧ ਜਮਹੂਰੀਅਤ ਹੈ, ਮੈਂ ਸਮਝਦਾ ਵੀ ਉਹ ਜਮਹੂਰੀਅਤ ਦਾ ਪਰਦਾ ਐਸ ਅੰਦੋਲਨ ਨੇ ਲਾਹ ਕੇ ਰੱਖ ਦਿੱਤਾ। ਇਹ ਦੁਨੀਆ ਨੂੰ ਦਿਖਾ ਦਿੱਤਾ ਵੀ ਭਾਰਤ ਦੇ ਅੰਦਰ ਇੱਕ ਡਿਕਟੇਟਰਾਂ ਦਾ ਰਾਜ ਹੈ। ਉਹ ਭਾਜਪਾ ਦੇ ਅੰਦਰ ਮੋਦੀ ਹੋਣਾਂ ਦਾ, ਖੱਟਰ ਹੋਣਾਂ ਦਾ, ਡਿਕਟੇਟਰਾਂ ਦਾ ਰਾਜ ਹੈ, ਜਿਹੜਾ ਕਿਸਾਨਾਂ ਦੀਆਂ ਵਾਜਬ ਮੰਗਾਂ ਦੇ ਉੱਤੇ, ਮਜ਼ਦੂਰਾਂ ਦੀਆਂ ਵਾਜਬ ਮੰਗਾਂ ਦੇ ਉੱਤੇ ਗੱਲ ਕਰਕੇ ਮਸਲੇ ਨੂੰ ਨਿਬੇੜਨਾ ਨਹੀਂ ਚਾਹੁੰਦਾ, ਡੰਡੇ ਦੇ ਨਾਲ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦਾ।
ਸਰਕਾਰ ਕਹਿੰਦੀ ਕਿ ਅਸੀਂ ਸਹਿਮਤੀ ਬਣਾ ਰਹੇ ਹਾਂ ਮੰਗਾਂ ਦੇ ਉੱਪਰ, ਪਰ ਕਿਸਾਨ ਹੀ ਧੱਕੇ ਦੇ ਨਾਲ ਅੰਦੋਲਨ ਕਰਨਾ ਚਾਹੁੰਦੇ ਨੇ।
ਦੇਖੋ, ਬਿਲਕੁਲ ਸਰਕਾਰ ਦੀ ਗਲਤੀ ਹੈ, ਕਿਉਂਕਿ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਦੋਂ ਕਿਸਾਨਾਂ ਦੀਆਂ ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ। ਇਹਨਾਂ ਮੰਗਾਂ ਦੇ ਉੱਤੇ ਦਿੱਲੀ ਅੰਦੋਲਨ ਦੌਰਾਨ ਕਮਿਟਮੈਂਟ ਹੋਈ ਹੋਈ ਹੈ ਕਿ ਐਮਐਸਪੀ ਤੇ ਕਮੇਟੀ ਬਣਾ ਕੇ ਅਸੀਂ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਜੇ ਉਹ 2 ਸਾਲਾਂ ਤੋਂ ਉੱਪਰ ਦੇ ਸਮੇਂ ਦੇ ਵਿੱਚ ਕਮੇਟੀ ਬਣਾ ਕੇ ਕੋਈ ਮਸਲੇ ਦਾ ਹੱਲ ਨਹੀਂ ਕਰ ਸਕੇ, ਹੁਣ ਫਿਰ ਵਾਰ-ਵਾਰ ਮੀਟਿੰਗਾਂ ਕਰਨ ਤੋਂ ਬਾਅਦ ਇਹਦਾ ਹੱਲ ਚਾਹੀਦਾ ਨਾ। ਮੀਟਿੰਗਾਂ ਨਾਲ ਤੇ ਚਰਚਾਵਾਂ ਦੇ ਨਾਲ ਨਹੀਂ ਮਸਲਾ ਮੁੱਕਣਾ। ਚੋਣਾਂ ਨੇੜੇ ਨੇ, ਸਰਕਾਰ ਨੇ ਬਦਲ ਜਾਣਾ ਹੈ। ਕਿਸਾਨ ਲਗਾਤਾਰ ਪਹਿਲਾਂ ਹੀ ਲੁੱਟ ਦੇ ਸ਼ਿਕਾਰ ਹੈ, ਉਹ ਹੁੰਦੇ ਰਹਿਣਗੇ ਜੇ ਅਸੀਂ ਨਹੀਂ ਸੰਘਰਸ਼ ਕਰਾਂਗੇ।
ਜਿਹੜੇ ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ, ਜਿਵੇਂ ਕਈ ਫਰੰਟ ਬਣੇ ਹੋਏ ਨੇ, ਗਰੁੱਪ ਬਣੇ ਹੋਏ ਨੇ, ਐਸਕੇਐਮ, ਨਾਨ ਐਸਕੇਐਮ, ਕੇਕੇਯੂ, ਕਈ ਤਰ੍ਹਾਂ ਦੇ ਗਰੁੱਪ ਨੇ, ਕੀ ਹੁਣ ਇਹਦੇ 'ਚ ਸ਼ਮੂਲੀਅਤ ਹੋਊਗੀ ਉਹ ਜਿਹੜਾ ਓਰੀਜਨਲ ਐਸਕੇਐਮ ਹੈ?
ਦੇਖੋ, ਜਿਹੜੀਆਂ ਮੰਗਾਂ ਤੇ ਸੰਘਰਸ਼ ਵਿੱਢਿਆ ਹੋਇਆ ਹੈ, ਇਹ ਮੰਗਾਂ ਤੇ ਸਾਰੇ ਸੰਗਠਨ ਦੇਸ਼ ਦੇ ਸੰਘਰਸ਼ ਕਰਦੇ ਆ। ਇੱਥੋਂ ਤੱਕ ਕਿ ਦੁਨੀਆ ਦੇ ਸੰਗਠਨ ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਕਰਦੇ ਆ। ਮੈਂ ਸਮਝਦਾ ਉਹ ਸਾਡੀਆਂ ਮੰਗਾਂ ਇੱਕ ਨੇ, ਭਾਵੇਂ ਸਾਡੇ ਲੱਖ ਮਤਭੇਦ ਨੇ, ਉਹ ਸਾਰੇ ਸਾਡੇ ਨਾਲ ਨੇ। ਬਹੁਤ ਸਾਰੀਆਂ ਜਥੇਬੰਦੀਆਂ ਆ ਚੁੱਕੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਕੱਲ ਪਰਸੋਂ ਤੁਸੀਂ ਦੇਖੋਗੇ ਨਾਲ ਹੋਣਗੀਆਂ। ਸਾਡੇ ਕੋਈ ਵਖਰੇਵੇਂ ਇਸ ਤਰ੍ਹਾਂ ਦੇ ਨਹੀਂ ਵੀ ਜੇ ਡਿਕਟੇਟਰਾਂ ਦੇ ਨਾਲ ਲੜਾਈ ਹੈ, ਵੱਡਾ ਸੰਘਰਸ਼ ਹੈ, ਤਾਂ ਅਸੀਂ ਸਾਰੇ ਭਰਾ ਆਪਦੇ ਜਿਹੜੇ ਮਤਭੇਦ ਨੇ ਉਹਨਾਂ ਨੂੰ ਪਾਸੇ ਛੱਡ ਕੇ ਲੜਾਂਗੇ, ਇਕੱਠੇ ਲੜ ਰਹੇ ਹਾਂ।
ਜੇ ਬੈਰੀਕੇਡਿੰਗ ਨਾ ਟੁੱਟੀ, ਬੈਰੀਕੇਡ ਨਾ ਹਟੇ, ਫਿਰ ਕੀ ਕਰੋਗੇ?
ਬਿਲਕੁਲ ਨਹੀਂ ਪਿੱਛੇ ਹਟਦੇ। ਦਿੱਲੀ ਕੂਚ ਕਰੋ ਦਾ ਐਲਾਨ ਹੈ। ਜਿੰਨਾ ਮਰਜ਼ੀ ਜ਼ੋਰ ਲੱਗ ਜੇ, ਜਿੰਨਾ ਚਿਰ ਅਸੀਂ ਐਮਐਸਪੀ, ਸਾਡੀਆਂ ਨਾਲ ਜੁੜੀਆਂ ਮੰਗਾਂ, C2+ ਦਾ ਫਾਰਮੂਲਾ ਲਾਗੂ ਕਰਾਉਣਾ, ਇਹਦੇ ਨਾਲ ਲਖੀਮਪੁਰ ਦੀਆਂ ਮੰਗਾਂ, ਜਿੰਨਾ ਚਿਰ ਸਾਰੀਆਂ ਤਮਾਮ ਮੰਗਾਂ ਨੂੰ ਹਾਸਲ ਨਹੀਂ ਕਰ ਲੈਂਦੇ, ਸਾਡਾ ਸੰਘਰਸ਼ ਮੁੱਕਣ ਵਾਲਾ ਨਹੀਂ। ਅਸੀਂ ਪਿੰਡਾਂ 'ਚੋਂ ਕਿਸਾਨਾਂ ਮਜ਼ਦੂਰਾਂ ਨੂੰ ਐਲਾਨ ਕਰਕੇ ਨਾਲ ਲੈ ਕੇ ਆਏ ਕਿ ਦਿੱਲੀ ਕੂਚ ਕਰੋ, ਐਮਐਸਪੀ ਤੇ ਸਾਰੀਆਂ ਮੰਗਾਂ ਤੇ ਹੱਲ ਲੈਣਾ ਸਰਕਾਰ ਤੋਂ। ਇਹ ਸਰਕਾਰ ਅੱਜ ਕਰਦੇ, ਕੱਲ ਕਰਦੇ, ਅਸੀਂ ਇਸ ਗੱਲ ਲਈ ਬਜਿੱਦ ਨਹੀਂ ਕਿ ਅਸੀਂ ਨਾਕੇ ਤੋੜਨ ਲਈ ਬਜਿੱਦ ਹਾਂ। ਅਸੀਂ ਇਸ ਗੱਲ ਲਈ ਬਜਿੱਦ ਨਹੀਂ ਕਿ ਅਸੀਂ ਭਿੜ ਕੇ ਸਰਕਾਰ ਨਾਲ ਲੜ ਕੇ ਹਰਾ ਦਾਂਗੇ। ਅਸੀਂ ਇਸ ਗੱਲ ਲਈ ਬਜਿੱਦ ਹਾਂ ਕਿ ਆਪਣੀਆਂ ਮੰਗਾਂ ਲੈ ਕੇ ਮੁੜਾਂਗੇ, ਭਾਵੇਂ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ।
ਤੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦਾ ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ? ਮੀਟਿੰਗ ਚੱਲ ਰਹੀ ਹੈ ਹੁਣ।
ਦੇਖੋ, ਅੱਗੇ ਦਾ ਪ੍ਰੋਗਰਾਮ ਇਹ ਹੈ, ਰਾਤ 12 ਵਜੇ ਤੱਕ ਕਿਸਾਨ ਜਾਗਦੇ ਰਹੇ ਹੈ। ਹੁਣ ਰੋਟੀ ਪਾਣੀ ਛਕਣ ਤੋਂ ਬਾਅਦ ਦੁਬਾਰਾ ਮੀਟਿੰਗਾਂ ਹੋ ਰਹੀਆਂ ਨੇ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਹੋ ਚੁੱਕੀ ਹੈ, ਇਸੇ ਤਰ੍ਹਾਂ ਐਸਕੇਐਮ ਗੈਰ ਰਾਜਨੀਤਿਕ ਦੀ ਮੀਟਿੰਗ ਆਪਣੀ ਅਲੱਗ ਹੋਈ ਹੈ। ਉਸ ਤੋਂ ਬਾਅਦ ਦੋਨੇ ਫੋਰਮਾਂ ਦੀ ਮੀਟਿੰਗ ਹੁਣ ਹੋਣੀ ਹੈ। ਉਸ ਮੀਟਿੰਗ ਤੋਂ ਬਾਅਦ ਅਗਲਾ ਫੈਸਲਾ, ਡਿਸੀਜਨ ਇਸ ਸਟੇਜ ਤੋਂ ਸੁਣਾਇਆ ਜਾਊਗਾ ਤੇ ਫੇਰ ਸਾਰੇ ਵਰਕਰ, ਸਾਰੇ ਆਗੂ, ਸਾਰੀਆਂ ਜਥੇਬੰਦੀਆਂ ਉਸ ਫੈਸਲੇ ਨੂੰ ਲਾਗੂ ਕਰਨਗੀਆਂ। ਜੇ ਡਿਸੀਜਨ ਇਹ ਆ ਗਿਆ ਵੀ ਫੌਰੀ ਇਸ ਅਸੀਂ ਰਸਤੇ ਨੂੰ ਵਿਹਲਾ ਕਰਕੇ ਅੱਗੇ ਟੱਪਣਾ ਹੈ, ਤਾਂ ਅੱਗੇ ਟੱਪਾਂਗੇ। ਜੇ ਉਹਨਾਂ ਦਾ ਡਿਸੀਜਨ ਇਹ ਆ ਗਿਆ ਵੀ ਕੁਝ ਸਮਾਂ ਅਸੀਂ ਵਿਚਾਰ ਕਰਦੇ ਹਾਂ, ਰਾਏ ਕਰਦੇ ਹਾਂ, ਕਿਉਂਕਿ ਅਸੀਂ ਖਾਲੀ ਹੱਥ ਹਾਂ, ਸਾਡੇ ਕੋਲ ਕੁਝ ਨਹੀਂ। ਮੂਹਰਲੇ ਪਾਸੇ ਰਾਈਫਲਾਂ ਨੇ, ਅਥਰੂ ਗੈਸ ਦੇ ਗੋਲੇ ਨੇ, ਪੁਲਿਸ ਹੈ, ਮਤਲਬ ਵੱਡੇ ਵੱਡੇ ਬੈਰੀਕੇਡ ਨੇ, ਸੜਕਾਂ 'ਚ ਕਿੱਲ ਲਾਏ ਹੋਏ ਆ। ਤਾਂ ਉਸ ਮੁਕਾਬਲੇ ਦੇ ਵਿੱਚ ਖਾਲੀ ਹੱਥ ਲੜਨ ਵਾਲੇ ਲੋਕ ਆਪਦੀ ਰਣਨੀਤੀ ਤੈਅ ਕਰਨਗੇ, ਰਣਨੀਤੀ ਦੇ ਸੰਘਰਸ਼ ਨੂੰ ਅੱਗੇ ਵਧਾਵਾਂਗੇ।
ਸੋ ਮੇਰੇ ਨਾਲ ਜਸਵਿੰਦਰ ਸਿੰਘ ਲੌਂਗੋਵਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਤੇ ਲਗਾਤਾਰ ਸਟਰਗਲ ਦੇ ਵਿੱਚ ਰਹਿੰਦੇ ਨੇ, ਸੰਘਰਸ਼ਾਂ ਦੇ ਵਿੱਚ ਰਹਿੰਦੇ ਨੇ। ਸਿੰਘੂ ਬਾਰਡਰ ਪਿਛਲੇ ਵਾਰ ਅੰਦੋਲਨ ਚੱਲਿਆ ਸੀ, ਪਰ ਇਸ ਵਾਰ ਸ਼ੰਭੂ ਬਾਰਡਰ ਹੀ ਕਿਸਾਨ ਬੈਠੇ ਨੇ। ਸਿੰਘੂ ਨੂੰ ਕ੍ਰਾਸ ਕਰਕੇ ਜਿਹੜਾ ਹੈਗਾ ਅੱਗੇ ਜਾਣ ਦੇ ਪ੍ਰੋਗਰਾਮ ਨੇ ਕਿ ਜੰਤਰ ਮੰਤਰ ਜਾਵਾਂਗੇ, ਜੰਤਰ ਮੰਤਰ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ। ਵੱਡੀਆਂ ਮੰਗਾਂ ਨੇ। ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹੋ, ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਮੇਰੇ ਨਾਲ ਮਨਜੀਤ ਸਿੰਘ ਘੁਮਾਣਾ ਨੇ, ਜਿਹੜੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਨੇ, ਤੇ ਪੁੱਛਾਂਗੇ। ਘੁਮਾਣਾ ਸਾਹਿਬ, ਕੀ ਪ੍ਰੋਗਰਾਮ ਅੱਗੇ ਦਾ ਜੀ?
ਸਤਿ ਸ਼੍ਰੀ ਅਕਾਲ ਬਾਈ ਗੁਰਿੰਦਰ ਜੀ। ਪ੍ਰੋਗਰਾਮ ਤਾਂ ਇਹ ਹੈ ਵੀ ਜੋ ਕੁਛ ਕੱਲ ਦਾ ਸਰਕਾਰ ਇਹ ਕਰਨ ਲੱਗੀ ਹੋਈ ਹੈ ਸਾਡੇ ਨਾਲ, ਇਹਦਾ ਸ਼ਾਂਤਮਈ ਚੱਲੇ ਸੀਗੇ, ਸਾਡੇ ਮਨ 'ਚ ਕੋਈ ਇਹ ਵਿਚਾਰ ਨਹੀਂ ਸੀਗਾ ਸਾਨੂੰ ਰੋਕਿਆ ਜਾਵੇ। ਜਿਹੜੀਆਂ 2021 ਦੇ ਵਿੱਚ ਮੰਗਾਂ ਮੋਦੀ ਸਰਕਾਰ ਨੇ ਮੰਨੀਆਂ ਸੀਗੀਆਂ ਜਦੋਂ ਅੰਦੋਲਨ ਸਮਾਪਤ ਹੋਇਆ, ਤੁਸੀਂ ਵੀ ਉੱਥੇ ਸੀਗੇ, ਸਿਰਫ ਉਹ ਮੰਗਾਂ ਲਾਗੂ ਕਰਨ ਕਰਕੇ ਅੱਜ ਆ ਸੋਚੋ ਵੀ ਸਾਨੂੰ ਐਡਾ ਵੱਡਾ ਦੁਬਾਰੇ ਅੰਦੋਲਨ ਸ਼ੁਰੂ ਕਰਨਾ ਪੈ ਗਿਆ, ਕਿਉਂਕਿ 2 ਸਾਲ ਅਸੀਂ ਉਡੀਕੀ ਗਏ ਵੀ ਅੱਜ ਮੰਗ ਲਾਗੂ ਹੁੰਦੀ ਆ, ਅੱਜ ਹੁੰਦੀ ਆ, ਕਰ ਦੇਣਗੇ। ਪਰ ਜਦੋਂ ਅਸੀਂ 13 ਤਰੀਕ ਦਾ ਕੂਚ ਦਾ ਟਾਈਮ ਦੇ ਦਿੱਤਾ ਸਾਰੀ ਜਥੇਬੰਦੀਆਂ ਨੇ ਇਕੱਠੇ ਹੋ ਕੇ, ਉਹ ਤੋਂ ਬਾਅਦ ਇਹਨਾਂ ਦੀ ਅੱਖ ਖੁੱਲੀ ਮੀਟਿੰਗਾਂ ਦੀ। ਇਹਨਾਂ ਨੇ 2 ਮੀਟਿੰਗਾਂ ਕਰੀਆਂ, ਉਹ ਬੇਸਿੱਟਾ ਰਹੀਆਂ ਨੇ, ਕਿਉਂਕਿ ਅਸੀਂ ਮੀਟਿੰਗਾਂ ਦੇ ਵਿੱਚ ਸ਼ਾਮਲ ਰਹੇ ਹਾਂ। ਪਰ ਜੋ ਕੁਛ ਕੱਲ੍ਹ ਦਾ ਉਰੇ ਵਤੀਰਾ ਕਰਨ ਲੱਗੇ ਹੋਏ ਆ, 100 ਤੋਂ ਉੱਪਰ ਸਾਡਾ ਮੁੰਡਾ ਫੱਟੜ ਹੋ ਚੁੱਕਿਆ, ਔਨ the record ਹੈ ਸਾਡੇ ਕੋਲ। ਇੰਨਾ ਕੁ ਜ਼ਿਆਦਾ ਬੇਰਹਿਮੀ ਨਾਲ ਇਹ ਮੁੰਡਿਆਂ ਨੂੰ ਮਾਰਨ, ਗੋਲੀਆਂ ਤੱਕ ਚਲਾਈਆਂ ਇਹਨਾਂ ਨੇ। ਉਹ ਤੋਂ ਬਾਅਦ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, 303 ਦੀਆਂ ਗੋਲੀਆਂ। ਵੀ ਕੀ ਜ਼ਾਲਮ ਸਰਕਾਰ ਦਿਖਾਣਾ ਚਾਹੁੰਦੀ ਹੈ ਮੋਦੀ ਸਰਕਾਰ, ਵੀ ਇੰਨਾ ਕਾਹਤੋਂ ਡਰੇ ਹੋਏ ਆ? ਇਹ ਉਹੀ ਕਿਸਾਨ ਮਜ਼ਦੂਰ ਹੈ ਜਿਹੜਾ ਸਾਡੇ ਇੰਡੀਆ ਨੂੰ ਅਨਾਜ ਪੈਦਾ ਕਰਕੇ ਦਿੰਦਾ। ਜੇ ਅੱਜ ਇੰਡੀਆ ਨਾ ਹੈਗਾ, ਦੇਸ਼ ਇਹ ਹੈਗਾ, ਸਿਰਫ ਇਹਦੇ ਕਰਕੇ। ਜੇ ਪੰਜਾਬ ਦੇ ਨੇ ਵੱਧ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬ ਨੇ ਉਦੋਂ ਆਪਣੇ ਸਾਰਾ ਸਰਬੰਸ ਵਾਰ ਕੇ, ਗੁਰੂ ਤੇਗ ਬਹਾਦਰ ਨੇ ਸੀਸ ਵਾਰ ਕੇ, ਤਾਂ ਇਹ ਇੰਡੀਆ ਸੀਗਾ। ਤਾਂ ਇਹ ਸਾਰੇ ਜਿਹੜੀ ਹੁਣ ਗੱਲ ਕਰਦੇ ਆ ਹਿੰਦੂ ਰਾਸ਼ਟਰ ਦੀ, ਅਸੀਂ ਉਹ ਗੱਲ ਤੇ ਵੀ ਆਉਂਦਾ ਮੈਂ, ਕਿਉਂਕਿ ਇਹਨਾਂ ਨੇ ਪਹਿਲਾਂ ਇਹਨਾਂ ਦੇ ਕਾਫੀ ਬੰਦੇ, ਹਾਂ, ਕਿਉਂਕਿ ਜਿਹੜਾ ਇਹ ਚੱਲ ਰਿਹਾ ਹੈਗਾ ਸਿਸਟਮ, ਇਹ ਲੱਗੇ ਹੋਏ ਨੇ ਕਰਨ, ਇਹ ਗੱਲਾਂ ਸਾਰੀਆਂ ਉੱਚੇ ਆ ਰਹੀਆਂ ਨੇ ਨਾ, ਕਿਉਂਕਿ ਇਹ ਜੇ ਅੱਜ ਹੈਗਾ ਸਾਰਾ ਕੁਝ ਪੰਜਾਬ ਕਰਕੇ ਹੈ, ਚਾਹੇ ਆਜ਼ਾਦੀ ਦੀ ਲੜਾਈ ਹੋ ਗਈ, ਚਾਹੇ ਉਹ ਤੋਂ ਬਾਅਦ ਕਦੇ ਕਾਰਗਿਲ ਦੀ ਜੰਗ ਹੋ ਗਈ।
ਕਿਸਾਨੀ ਤੇ ਰੱਖੋ।
ਜਦੋਂ ਅਸੀਂ ਆਪਣੇ ਹੱਕਾਂ ਦੀ ਲੜਾਈ ਕਰਦੇ ਹਾਂ ਉਦੋਂ ਅਸੀਂ ਮਾੜੇ ਲੱਗਦੇ ਹਾਂ, ਪਰ ਜਦੋਂ ਦੇਸ਼ ਲਈ ਅਨਾਜ ਪੈਦਾ ਕਰਕੇ ਤਾਂ ਉਦੋਂ ਚੰਗੇ ਲੱਗਦੇ ਹਾਂ।
ਸਾਡੇ ਨਾਲ ਸਤਪਾਲ ਸਿੰਘ ਨੇ ਜਿਹੜੇ ਸਿੱਧੂਪੁਰ ਯੂਨੀਅਨ ਤੋਂ ਨੇ। ਪ੍ਰਧਾਨ ਜੀ, ਕੀ ਪ੍ਰੋਗਰਾਮ ਅੱਗੇ ਦਾ?
ਇਹ ਪ੍ਰੋਗਰਾਮ ਜਿੱਦਾਂ ਸਾਨੂੰ ਬਾਕੀ ਜਥੇਬੰਦੀ ਦੀ ਮੀਟਿੰਗ ਚੱਲ ਰਹੀ ਆ, ਜਿੱਦਾਂ ਉਹ ਡਾਇਰੈਕਸ਼ਨ ਦੇਣਗੇ ਅਸੀਂ ਤਿਆਰ ਆ। ਸਾਡੇ ਯੋਧੇ, ਇੱਕ ਮੈਂ ਦੇਖਿਆ ਮੁੰਡਾ ਜਿਹਦੇ ਘੱਟੋ ਘੱਟ 25-30 ਸ਼ਰਲੇ ਲੱਗੇ ਹੋਏ ਸੀਗੇ, ਉਹਦੇ ਹੌਸਲੇ ਇੰਨੇ ਬੁਲੰਦ ਸੀਗੇ, ਸ਼ਰਲੇ ਕਢਾ ਰਿਹਾ ਸੀਗਾ। ਉਹ ਕਹਿੰਦੇ ਜਲਦੀ ਕਰੋ, ਮੈਂ ਅੱਗੇ ਫਿਰ ਵਧਣਾ। ਮਤਲਬ ਜਜ਼ਬਾ ਬਹੁਤ ਜ਼ਿਆਦਾ ਜਜ਼ਬਾ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ।
ਯਾਨੀ ਕਿ ਇਹ ਜਜ਼ਬਾ ਲੋਕਾਂ 'ਚ,
ਅਸੀਂ ਸਿਰਫ ਆਪਣੇ ਜਥੇਬੰਦੀ ਦੇ ਆਗੂਆਂ ਦੀ ਦਿਸ਼ਾ ਨਿਰਦੇਸ਼ ਦੇਖ ਰਹੇ ਆ, ਜਿੱਦਾਂ ਉਹ ਕਹਿਣਗੇ ਅਸੀਂ ਉਸੇ ਹਿਸਾਬ ਨਾਲ ਅੱਗੇ ਵਧਾਂਗੇ।
ਜੀ, ਸਾਡੇ ਨਾਲ ਬਲਕਾਰ ਬੈਂਸ ਨੇ, ਸੂਬਾ ਸਕੱਤਰ ਨੇ। ਕੀ ਕਹੋਗੇ ਪ੍ਰਧਾਨ ਜੀ?
ਵੀਰੇ, ਗੱਲ ਇਸ ਤਰ੍ਹਾਂ ਵੀ ਜਦੋਂ ਵੀ ਤਾਂ ਦੇਸ਼ ਨੂੰ ਕੋਈ ਆਜ਼ਾਦੀ ਚਾਹੀਦੀ ਹੁੰਦੀ ਹੈ, ਦੇਸ਼ ਲਈ ਕੋਈ ਭੀੜ ਪੈਂਦੀ ਹੈ, ਤਾਂ ਇਹੀ ਪੰਜਾਬੀ ਤੇ ਇਹੀ ਸਰਦਾਰ ਕੰਮ ਆਉਂਦੇ ਨੇ। 98% ਦੇਖੋ ਆਜ਼ਾਦੀਆਂ ਜੋ ਦੇਸ਼ ਆਜ਼ਾਦ ਕਰਾਇਆ ਸੀਗਾ, 98% ਆਜ਼ਾਦੀਆਂ ਪੰਜਾਬੀਆਂ ਦੇ ਸਰਦਾਰਾਂ ਨੇ ਦਿੱਤੀਆਂ ਸੀਗੀਆਂ, ਤੇ ਉਹ ਆਜ਼ਾਦੀਆਂ ਦਾ ਸਾਡੇ ਦਾ ਕੋਈ ਮੁੱਲ ਨਹੀਂ ਦੇਖੋ ਪਾ ਰਿਹਾ ਕੋਈ ਵੀ। ਜਦੋਂ ਵੀ ਹੁਣ ਪਿੱਛੇ ਜੀ ਚਾਈਨਾ ਦੇ ਪ੍ਰੋਬਲਮ ਆਈ ਸੀਗੀ, ਜਦੋਂ ਵੀ ਸਾਡੇ ਸਰਦਾਰ ਪੰਜਾਬੀ ਸਾਰੇ ਨਿਸ਼ਾਨ ਸਾਹਿਬ ਲਾ ਕੇ ਭੇਜੇ ਮੋਦੀ ਸਾਹਿਬ ਨੇ, ਤੇ ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ ਫਿਰ ਅਸੀਂ ਅੱਤਵਾਦੀ ਤੇ ਖੜਕੂ ਬਣਾਏ ਜਾਂਦੇ ਹਾਂ। ਇਸ ਤਰ੍ਹਾਂ ਦਾ ਵਿਤਕਰਾ ਕਿਉਂ ਸਾਡੇ ਨਾਲ ਹੁੰਦਾ ਜੀ?
ਜੀ ਬਿਲਕੁਲ ਬਿਲਕੁਲ,
ਇਹ ਨਹੀਂ ਹੋਣਾ ਚਾਹੀਦਾ। ਹੁਣ ਇਸ ਤਰ੍ਹਾਂ ਲੱਗਦਾ ਇਸ ਤਰ੍ਹਾਂ ਅਸੀਂ ਪਾਕਿਸਤਾਨ ਤੋਂ ਆਏ ਹਾਂ, ਇਹ ਚੀਜ਼ ਕਰਤੀ ਇਹਨਾਂ ਨੇ। ਇਹਨਾਂ ਦਾ ਮੈਨੂੰ ਲੱਗਦਾ ਪਾਕਿਸਤਾਨ ਦੇ ਬਾਰਡਰ ਤੇ ਵੀ ਹੋਣਾ ਜਿਹੜਾ ਸਿਸਟਮ ਹੈ ਆਪਣਾ ਇੰਡੀਆ ਆਪਣੇ ਪੰਜਾਬ ਸਟੇਟ ਨਾਲ ਕਰਨ ਲੱਗਿਆ ਹੋਇਆ ਜੀ। ਇਹ ਨਹੀਂ ਹੋਣਾ ਚਾਹੀਦਾ, ਬਹੁਤ ਹੀ ਮਾੜੀ ਗੱਲ ਹੈ। ਇਹਦੇ ਨਾਲ ਆਉਣ ਵਾਲਾ ਜਿਹੜਾ ਸਿਸਟਮ ਹੈ ਉਹ ਖਰਾਬ ਹੀ ਹੋਏਗਾ, ਠੀਕ ਨਹੀਂ ਹੋਏਗਾ ਜੀ।
ਬਿਲਕੁਲ। ਸੋ ਦੋਸਤੋ, ਮੇਰੇ ਨਾਲ ਕਿਸਾਨ ਸੀ ਜਿਨ੍ਹਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ। ਸ਼ੰਭੂ ਬਾਰਡਰ ਅਸੀਂ ਤੁਹਾਡੇ ਨਾਲ ਜੁੜੇ ਹੋਏ ਸੀ।
ਕਿਸਾਨ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਹੈ ਕਿ ਆਹ ਸਪੀਕਰ ਦੀ ਆਵਾਜ਼ ਵੱਲ ਸਾਡੇ ਸਾਰੇ ਵੀਰ ਧਿਆਨ ਦੇਣ, ਕਿਉਂਕਿ ਜਿਹੜੀ ਤੁਹਾਡੇ ਨਾਲ ਪਹਿਲਾਂ ਸਾਡੇ ਆਗੂ ਇਸ ਸਟੇਜ ਦੇ ਉੱਤੋਂ ਅਨਾਉਂਸਮੈਂਟ ਕਰਦੇ ਆ ਕਿ ਸਾਡੇ ਦੋ ਫੋਰਮਾਂ ਦੀ ਮੀਟਿੰਗ ਹੈ, ਉਹ ਹੋ ਰਹੀ ਹੈ, ਉਹ ਮੀਟਿੰਗ ਹੋ ਚੁੱਕੀ, ਆਪਣੇ ਆਗੂ ਪਹੁੰਚ ਚੁੱਕੇ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਅੱਗੇ ਵੀ ਆ ਸਾਡੇ ਆ ਬੈਰੀਕੇਟਾਂ ਦੇ, ਉਹ ਸਪੀਕਰ ਦੀ ਆਵਾਜ਼ ਧਿਆਨ ਦੇ ਨਾਲ ਸੁਣਨ ਕਿ ਸਾਡੇ ਆਗੂ ਸਾਹਿਬਾਨਾਂ ਵੱਲੋਂ ਕੀ ਸਾਨੂੰ ਸੰਦੇਸ਼ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸਪੀਕਰ ਦੀ ਆਵਾਜ਼ ਵੱਲ ਧਿਆਨ ਦਿਓ। ਆਪ ਮੁਹਾਰੇ ਭਰਾਵੋ ਭੜਕਾਹਟ 'ਚ ਨਹੀਂ ਆਉਣਾ ਤੇ ਕਿਸੇ ਨੇ ਵੀ ਪੱਥਰਬਾਜ਼ੀ ਨਹੀਂ ਕਰਨੀ ਭੜਕਾਹਟ ਦੇ ਵਿੱਚ ਆ ਕੇ। ਕੇਂਦਰ ਦੀ ਸਰਕਾਰ ਇਹ ਭਰਮ ਪਾਲੀ ਬੈਠੀ ਹੈ ਕਿ ਅਸੀਂ ਭੜਕਾਹਟ ਪੈਦਾ ਕਰਕੇ ਸਾਰੇ ਬਾਰਡਰਾਂ ਦੇ ਉੱਤੇ ਇਹ ਕੁੱਟਣੇ ਵੀ ਹੈ ਤੇ ਖਾਲੀ ਹੱਥ ਮੋੜਨੇ ਵੀ ਹੈ। ਇਸ ਕਰਕੇ ਭਰਾਵੋ, ਸਾਨੂੰ ਜਿੱਥੇ ਜੋਸ਼ ਹੈ ਉੱਥੇ ਹੋਸ਼ ਕਾਇਮ ਰੱਖਣੀ ਚਾਹੀਦੀ ਆਪਣੀ, ਤੇ ਉਹ ਹੋਸ਼ ਤੇ ਜੋਸ਼ ਵਾਲੀ ਜਿਹੜੀ ਮਿਲਾਵਟ ਹੈ। ਹੈਲੋ, ਹੋਸ਼ ਤੇ ਜੋਸ਼ ਵਾਲੀ ਜਿਹੜੀ ਗੱਲ ਹੈ ਭਰਾਵੋ, ਉਹਦਾ ਸਾਨੂੰ ਖਾਸ ਧਿਆਨ ਰੱਖਣਾ ਪਊਗਾ ਜੇ ਅਸੀਂ ਆਪਣੇ ਸੰਘਰਸ਼ ਸਫਲ ਕਰਨੇ ਆ ਤਾਂ ਜੋਸ਼ ਦੇ ਨਾਲ ਹੋਸ਼ ਸਾਨੂੰ ਵਰਤਣਾ ਪਊਗਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ।